ਬੈਰੀਗੇਡ ਤੋੜਨ ਵਾਸਤੇ ਹੀ ਵੀਰੇ, ਪਾਰ ਕਰਨ ਵਾਸਤੇ ਹੀ ਆਪਣਾ ਪ੍ਰਬੰਧ ਕਰਿਆ ਜਥੇਬੰਦੀਆਂ ਨੇ ਸਾਰਾ। ਇਹ ਦੇਸ਼ ਵੀਰੇ ਸਾਡਾ ਹੈ, ਠੀਕ ਹੈ, ਇਹ ਦੇਸ਼ ਸਾਡਾ, ਪਰ ਸਾਨੂੰ ਜਿਹੜੀ ਸੈਂਟਰ ਸਰਕਾਰ ਹੈ ਉਹ ਅਲੱਗ ਕਰ ਰਹੀ ਦੇਸ਼ ਨਾਲੋਂ। ਸਾਡਾ ਦੇਸ਼ ਸਾਡਾ ਹੱਕ ਹੈ, ਅਸੀਂ ਦਿੱਲੀ ਜਾਣਾ ਹੈ, ਆਪਣੇ ਦੇਸ਼ ਦਾ ਝੰਡਾ ਲਾ ਕੇ ਜਾਣਾ ਹੈ। ਜਿਹੜਾ ਸਾਨੂੰ ਮੈਸੇਜ ਦਿੰਦੇ ਨੇ ਕਿ ਇਹ ਉਗਰਵਾਦੀ ਨੇ ਜਾਂ ਖਾਲਿਸਤਾਨੀ ਨੇ, ਬਾਈ ਨਹੀਂ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਇਸ ਦੇਸ਼ ਦੇ ਦਾ ਕਰਕੇ ਝੰਡਾ ਲਾਇਆ। ਸਾਨੂੰ ਹੱਕ ਨੇ, ਸਾਡੀ ਰਾਜਧਾਨੀ ਦਿੱਲੀ, ਅਸੀਂ ਜਾ ਸਕਦੇ ਹਾਂ, ਸਾਨੂੰ ਹਰਿਆਣਾ ਸਰਕਾਰ ਕਿਉਂ ਰੋਕ ਰਹੀ ਹੈ?
ਸਰਕਾਰ ਕਹਿੰਦੀ ਹੈ ਕਿ ਤੁਸੀਂ ਜਾਣਾ ਬੇਸ਼ੱਕ ਜਾਓ, ਪਰ ਇਹ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾ ਸਕਦੇ, ਤੁਸੀਂ ਪੈਦਲ ਜਾਓ, ਤੁਹਾਡਾ ਸਵਾਗਤ ਹੈ।
ਵੀਰ ਜੀ, ਸਾਡੇ ਸਾਧਨ ਹੀ ਇਹ ਨੇ, ਤਾਂ ਇਸ ਤਰ੍ਹਾਂ ਦਾ ਹਰਿਆਣਾ ਸਰਕਾਰ NH 1 ਵੀ ਨਹੀਂ ਰੋਕ ਸਕਦੀ।
ਕਿਸਾਨਾਂ ਵੱਲੋਂ ਅੱਜ ਦਿੱਲੀ ਕੂਚ ਕੀਤਾ ਜਾਣਾ, ਤਾਂ 11 ਵਜੇ ਦਾ ਸਮਾਂ ਦਿੱਲੀ ਕੂਚ ਦਾ ਕਿਸਾਨ ਜਥੇਬੰਦੀਆਂ ਵੱਲੋਂ ਰੱਖਿਆ ਗਿਆ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਜਿੱਥੇ ਹਰਿਆਣਾ ਪ੍ਰਸ਼ਾਸਨ ਨੇ ਤਿਆਰੀ ਖਿੱਚੀ ਹੋਈ ਹੈ ਤੇ ਦੂਜੇ ਪਾਸੇ ਕਿਸਾਨ ਵੀ ਆਪਣੀ ਤਿਆਰੀ ਪੂਰੀ ਖਿੱਚ ਕੇ ਸ਼ੰਭੂ ਬਾਰਡਰ ਤੇ ਪੂਰੀ ਤਿਆਰੀ ਦੇ ਨਾਲ ਡਟੇ ਹੋਏ ਨੇ। ਤਾਂ ਇਹ ਕਿਸਾਨਾਂ ਦੇ ਉਹ ਝੋਟੇ ਨੇ ਜਿਹੜੇ ਅੱਜ ਬੈਰੀਗੇਟ ਨੂੰ ਹਟਾ ਕੇ ਦਿੱਲੀ ਕੂਚ ਨੂੰ ਵਧਣ ਦੇ ਵਿੱਚ ਕਿਸਾਨਾਂ ਦੀ ਮਦਦ ਕਰਨਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜੀਸੀਬੀ ਪੂਰਾ ਉਹਨੂੰ ਕਵਰ ਕਰਕੇ ਜੀਸੀਬੀ ਲਿਆਂਦੀ ਗਈ ਹੈ ਤੇ ਹੋਰ ਜਿਹੜੀਆਂ ਪੋਕਲੈਨ ਮਸ਼ੀਨਾਂ ਵੀ ਇੱਥੇ ਲਿਆਂਦੀਆਂ ਗਈਆਂ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨਾਂ ਵੱਲੋਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਕਿ ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਕਿਸਾਨਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਐਂਟੀ ਨੈਸ਼ਨਲ ਕਿਹਾ ਜਾ ਰਿਹਾ ਸੀਗਾ, ਪਰ ਕਿਸਾਨਾਂ ਨੇ ਜੀਸੀਬੀ ਮਸ਼ੀਨ ਦੇ ਉੱਤੇ ਦੇਸ਼ ਦਾ ਕੌਮੀ ਝੰਡਾ ਲਗਾ ਕੇ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਖਿਲਾਫ ਜੋ ਪ੍ਰਚਾਰ ਹੋ ਰਿਹਾ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿੰਨੇ ਕੁ ਉਸ ਦੇ ਵਿੱਚ ਗਲਤ ਹੈ। ਗੱਲਬਾਤ ਕਰ ਲੈਂਦੇ, ਨੌਜਵਾਨ ਪਹੁੰਚੇ ਨੇ, ਕਹਿੰਦੇ ਨੇ ਕਿ ਹਰਿਆਣਾ ਪ੍ਰਸ਼ਾਸਨ ਪੂਰੀ ਤਿਆਰੀ ਕੀਤੀ ਬੈਠਾ ਤੇ ਪਰ ਕਿਸਾਨ ਵੀ ਆਪਣੇ ਝੋਟੇ ਲੈ ਕੇ ਇੱਥੇ ਪਹੁੰਚ ਗਏ ਨੇ। ਕਹਿੰਦੇ ਨੇ ਇਹ ਝੋਟੇ ਬੈਰੀਕੇਡ ਪਾਰ ਕਰਵਾਉਂਗੇ।
ਜ਼ਰੂਰ ਜੀ, ਬੈਰੀਕੇਡ ਪਾਰ ਕਰਾਂਗੇ ਜੀ। ਬੈਰੀਕੇਡ ਤੋੜਨ ਵਾਸਤੇ ਹੀ ਵੀਰੇ, ਪਾਰ ਕਰਨ ਵਾਸਤੇ ਹੀ ਆਪਣਾ ਪ੍ਰਬੰਧ ਕਰਿਆ ਜਥੇਬੰਦੀਆਂ ਨੇ ਸਾਰਾ। ਜਿਵੇਂ ਵੀ ਸਾਨੂੰ ਜਥੇਬੰਦੀਆਂ ਦੀ ਕਾਲ ਆਵੇਗੀ, ਉਸ ਹਿਸਾਬ ਨਾਲ ਅੱਗੇ ਚੱਲਾਂਗੇ।
ਤਾਂ ਬੜੀ ਇੱਕ ਅਲੱਗ ਤਸਵੀਰ ਹੈ, ਦੇਸ਼ ਦਾ ਝੰਡਾ ਲਗਾਇਆ ਵਾ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਕੀ ਕਹਿਣਾ ਚਾਹੋਗੇ?
ਇਹ ਦੇਸ਼ ਵੀਰੇ ਸਾਡਾ ਹੈ, ਠੀਕ ਹੈ, ਇਹ ਦੇਸ਼ ਸਾਡਾ, ਪਰ ਸਾਨੂੰ ਜਿਹੜੀ ਸੈਂਟਰ ਸਰਕਾਰ ਹੈ ਉਹ ਅਲੱਗ ਕਰ ਰਹੀ ਦੇਸ਼ ਨਾਲੋਂ। ਸਾਡਾ ਦੇਸ਼ ਸਾਡਾ ਹੱਕ ਹੈ, ਅਸੀਂ ਦਿੱਲੀ ਜਾਣਾ ਹੈ, ਆਪਣੇ ਦੇਸ਼ ਦਾ ਝੰਡਾ ਲਾ ਕੇ ਜਾਣਾ ਹੈ। ਜਿਹੜਾ ਸਾਨੂੰ ਮੈਸੇਜ ਦਿੰਦੇ ਨੇ ਕਿ ਇਹ ਉਗਰਵਾਦੀ ਨੇ ਜਾਂ ਖਾਲਿਸਤਾਨੀ ਨੇ, ਬਾਈ ਨਹੀਂ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਇਸ ਦੇਸ਼ ਦੇ ਦਾ ਕਰਕੇ ਝੰਡਾ ਲਾਇਆ।
ਤਾਂ ਦੇਸ਼ ਦਾ ਝੰਡਾ ਲਗਾਇਆ, ਪਰ ਦੇਸ਼ ਨੂੰ ਜੋ ਸੰਵਿਧਾਨ ਦੇ ਹੱਕ ਮਿਲੇ ਉਸ ਦੇ ਤਹਿਤ ਤੁਸੀਂ ਦਿੱਲੀ ਕੂਚ ਕਰੋਗੇ?
ਹਾਂਜੀ, ਸਾਨੂੰ ਹੱਕ ਨੇ, ਸਾਡੀ ਰਾਜਧਾਨੀ ਦਿੱਲੀ, ਅਸੀਂ ਜਾ ਸਕਦੇ ਹਾਂ, ਸਾਨੂੰ ਹਰਿਆਣਾ ਸਰਕਾਰ ਕਿਉਂ ਰੋਕ ਰਹੀ ਹੈ?
ਸਰਕਾਰ ਕਹਿੰਦੀ ਹੈ ਕਿ ਤੁਸੀਂ ਜਾਣਾ ਬੇਸ਼ੱਕ ਜਾਓ, ਪਰ ਇਹ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾ ਸਕਦੇ, ਤੁਸੀਂ ਪੈਦਲ ਜਾਓ, ਤੁਹਾਡਾ ਸਵਾਗਤ ਹੈ।
ਵੀਰ ਜੀ, ਸਾਡੇ ਸਾਧਨ ਹੀ ਇਹ ਨੇ, ਤਾਂ ਇਸ ਤਰ੍ਹਾਂ ਦਾ ਹਰਿਆਣਾ ਸਰਕਾਰ NH 1 ਵੀ ਨਹੀਂ ਰੋਕ ਸਕਦੀ। ਉਹਨਾਂ ਨੇ ਇਦੋਂ ਅੱਗੇ ਫੇਕ ਇੱਕ ਇਹ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਕਿੰਨੀਆਂ ਗੱਡੀਆਂ ਰੋਡਾਂ ਦੇ ਉੱਪਰ ਖਿਲਾਰੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੇ ਇੱਕ ਇਹ ਅੰਦੋਲਨ ਨੂੰ ਫੇਲ ਕਰਨ ਵਾਸਤੇ ਬਹੁਤ ਜ਼ਿਆਦੀਆਂ ਏਜੰਸੀਆਂ ਨੇ ਪਾਲਿਸੀਆਂ ਬਣਾਈਆਂ ਹੋਈਆਂ ਨੇ ਜੀ, ਬੈਰੀਕੇਡ ਕਰੇ ਹੋਏ ਨੇ। ਹਰਿਆਣਾ ਸਰਕਾਰ ਇਹ ਬੈਰੀਕੇਡ ਹਾਈਵੇ ਤੇ NH 1 ਤੇ ਨਹੀਂ ਕਰ ਸਕਦੇ।
ਤਾਂ ਹੱਥ 'ਚ ਇੱਕ ਹੋਰ ਵੀ ਤੁਸੀਂ ਇਹ ਲਈ ਬੈਠੇ ਹੋ, ਇਹ ਵੀ ਕਹਿੰਦੇ ਨੇ ਕਿਸਾਨਾਂ ਦੀ ਸਟ੍ਰੈਟਜੀ ਹੈ ਕਿ ਅੱਜ ਹਰਿਆਣਾ ਰੋਕਣ ਦੀ ਕੋਸ਼ਿਸ਼ ਕਰੇਗੀ, ਤੇ ਇਹ ਵੀ ਏਅਰਫੋਨ ਵੀ ਜਿਹੜੇ ਤੁਸੀਂ ਲੈ ਕੇ ਆਏ ਹੋ।
ਜਿੰਨੇ ਜਿੰਨੇ ਜੋਗੇ ਸਾਡੇ ਕੋਲ ਸਮਾਨ ਹੈ ਜੀ, ਅਸੀਂ ਇਸਤੇਮਾਲ ਕਰ ਰਹੇ ਹਾਂ ਜੀ। ਠੀਕ ਹੈ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਉਹਦੇ ਤੋਂ ਬਚਣ ਤੋਂ।
ਇਹਦਾ ਕੀ ਕੰਮ ਹੈ?
ਇਹ ਕੰਨਾਂ 'ਚ ਵਾਸਤੇ ਹੈ ਜੀ, ਆਵਾਜ਼ ਤੋਂ ਹੀ।
ਤਾਂ ਕਹਿੰਦੇ ਨੇ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਸਾਊਂਡ ਮਸ਼ੀਨਾਂ ਲਗਾਈਆਂ ਗਈਆਂ ਕਿਸਾਨਾਂ ਨੂੰ ਰੋਕਣ ਵਾਸਤੇ, ਤੇਜ਼ ਧੁਨੀ ਦੇ ਨਾਲ ਜਿਹੜਾ ਵਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਉਸ ਦਾ ਵੀ ਹੱਲ ਕਿਸਾਨਾਂ ਨੇ ਇਹ ਇੱਕ ਹੈੱਡਫੋਨ ਕਹਿ ਲਓ ਜਾਂ ਏਅਰਫੋਨ ਕਹਿ ਲਓ, ਉਸ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਤਸਵੀਰ ਤੁਸੀਂ ਦਿਖਾ ਰਹੇ ਹੋ ਕਿ ਤੁਹਾਨੂੰ ਇਹ ਉਹ ਕਿਸਾਨਾਂ ਦੇ ਝੋਟੇ ਨੇ ਜਿਹੜੇ ਕਹਿੰਦੇ ਨੇ ਕਿ ਕਿਸਾਨ ਬੈਰੀਗੇਟ ਪਾਰ ਕਰਵਾਉਂਗੇ। ਤਾਂ ਇਹ ਜੇਸੀਬੀ ਮਸ਼ੀਨਾਂ, ਬਖਤਰਬੰਦ ਜੇਸੀਬੀ ਮਸ਼ੀਨਾਂ ਇੱਥੇ ਪਹੁੰਚੀਆਂ ਨੇ, ਕੱਲ ਰਾਤ ਨੂੰ ਹੀ ਇੱਥੇ ਪਹੁੰਚ ਗਈਆਂ ਸੀਗੀਆਂ। ਤਾਂ ਅੱਜ ਕਹਿੰਦੇ ਨੇ ਕਿ ਇਹਨਾਂ ਦੇ ਸਹਾਰੇ ਹੀ ਜਿਹੜਾ ਵਾ ਹਰਿਆਣਾ ਦੇ ਅੰਦਰ ਐਂਟਰ ਕੀਤਾ ਜਾਏਗਾ ਤੇ ਦਿੱਲੀ ਕੂਚ ਨੂੰ ਅੱਗੇ ਵਧਿਆ ਜਾਏਗਾ। ਤਾਂ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਕਿ ਸਾਹਮਣੇ ਸ਼ੰਭੂ ਬਾਰਡਰ ਹੈ ਤੇ ਸ਼ੰਭੂ ਬਾਰਡਰ ਦੇ ਠੀਕ ਉੱਪਰ ਜਿਹੜਾ ਵਾ ਕਿਸਾਨਾਂ ਵੱਲੋਂ ਹੁਣ ਤਿਆਰੀ ਖਿੱਚ ਲਈ ਗਈ ਹੈ ਤੇ ਬਸ ਇੰਤਜ਼ਾਰ ਹੈ ਕਿਸਾਨ ਜਥੇਬੰਦੀਆਂ ਦੇ ਇੱਕ ਆਦੇਸ਼ ਦਾ। ਕਹਿੰਦੇ ਨੇ ਕਿਸਾਨ ਜਥੇਬੰਦੀਆਂ ਦੇ ਆਦੇਸ਼ ਤੋਂ ਬਾਅਦ ਦਿੱਲੀ ਕੂਚ ਨੂੰ ਜਿਹੜਾ ਵਾ ਨੌਜਵਾਨ ਅੱਗੇ ਵਧਣਗੇ। ਤੇ ਸਰਕਾਰ ਨੂੰ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਹਿੰਦੇ ਦੇਸ਼ ਸਾਡਾ ਵਾ, ਅਸੀਂ ਦੇਸ਼ ਦੇ ਨਾਗਰਿਕ ਹਾਂ ਤੇ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹਾਂ, ਤੇ ਜੋ ਉਹਨਾਂ ਦੇ ਖਿਲਾਫ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਉਹ ਠੀਕ ਨਹੀਂ ਹੈ। ਤਾਂ ਕੌਮੀ ਝੰਡਾ ਲਗਾ ਕੇ ਅੱਜ ਜਿਹੜਾ ਵਾ ਅੱਗੇ ਵਧਣ ਨੂੰ ਕੋਸ਼ਿਸ਼ ਕਰਨਗੇ ਸ਼ੰਭੂ ਬਾਰਡਰ ਤੋਂ ਕਿਸਾਨ। ਕੈਮਰਾਮੈਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, ਸ਼ੰਭੂ ਬਾਰਡਰ।